ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ ਸਵਾਗਤ ਕਰਦੇ ਹਾਂ ਜੀ। ਤੇ ਅੱਜ ਅਸੀਂ ਗੱਲ ਕਰਾਂਗੇ ਇਨਕਮ ਸਰਟੀਫਿਕੇਟ ਲਈ ਜਿਹੜਾ ਫਾਰਮ ਹੈ ਜੀ, ਉਹ ਕਿੱਥੋਂ ਡਾਊਨਲੋਡ ਕਰਨਾ ਜੀ ਤੇ ਉਹਨੂੰ ਫਿਲ ਕਿਵੇਂ ਕਰਨਾ ਜੀ। ਤੇ ਆਪਾਂ ਗੂਗਲ ਤੇ ਸਰਚ ਕਰਾਂਗੇ ਜੀ ਫਾਰਮ ਪੰਜਾਬ, ਤੇ ਆਪਾਂ ਡਾਊਨਲੋਡ ਐਪਲੀਕੇਸ਼ਨ ਫਾਰਮ ਤੇ ਓਕੇ ਕਰਨਾ ਜੀ। ਤੇ ਉਰੇ ਆਪਾਂ ਨੇ ਸਰਚ ਕਰਨਾ ਜੀ ਇਨਕਮ, ਤੇ ਨੀਚੇ ਆਪਾਂ ਇਨਕਮ ਸਰਟੀਫਿਕੇਟ ਜੀ ਉਹ ਡਾਊਨਲੋਡ ਕਰ ਲੈਣਾ ਜੀ। ਠੀਕ ਹੈ, ਤੇ ਇਹਨੂੰ ਫਿਲ ਕਿਵੇਂ ਕਰਨਾ ਜੀ? ਤੇ ਸਭ ਤੋਂ ਪਹਿਲਾਂ ਜੇਕਰ ਤੁਹਾਡੀ ਵੋਟ ਬਣੀ ਹੋ, ਤੁਸੀਂ ਆਪਣੇ ਅਪਲਾਈ ਕਰ ਰਹੇ ਹੋ ਜੀ, ਤਾਂ ਤੁਹਾਡਾ ਉਰੇ ਸਭ ਤੋਂ ਪਹਿਲਾਂ ਤੁਹਾਡਾ ਨਾਮ ਹੀ, ਤੁਸੀਂ ਪਿਤਾ ਵੱਲੋਂ ਅਪਲਾਈ ਕਰੋ, ਤੁਹਾਡੇ ਪਿਤਾ ਦਾ ਨਾਮ ਜੀ। ਠੀਕ ਹੈ, ਤੁਹਾਡੇ ਉਹਨਾਂ ਫਾਦਰ ਦਾ ਨੇਮ, ਉਰੇ ਤੁਹਾਡਾ ਐਡਰੈਸ ਸੀ ਜੀ, ਜ਼ਿਲ੍ਹਾ ਜੀ, ਤੇ ਇਹ ਪੰਜਾਬੀ ਵਿੱਚ ਫਿਲ ਕਰਨਾ ਜੀ। ਤੁਹਾਡਾ ਨਾਮ, ਠੀਕ ਹੈ, ਤੁਹਾਡੇ ਪਿਤਾ ਦਾ ਨਾਮ, ਐਡਰੈਸ, ਜ਼ਿਲ੍ਹਾ, ਤੇ ਤੁਸੀਂ ਉਰੇ ਤੁਹਾਡੀ ਕਾਸਟ ਕੀ ਹੈ ਜੀ, ਬਿਲੋਂਗ ਟੂ ਕਾਸਟ ਜੀ, ਤੁਸੀਂ ਉਰੇ ਕੰਮ ਕੀ ਕਰਦੇ ਹੋ ਜੀ। ਠੀਕ ਹੈ, ਤੁਹਾਡੀ ਇਨਕਮ ਕਿੰਨੀ ਹੈ, 50,000, 60,000, ਤੁਸੀਂ ਔਨਲਾਈਨ ਜਿਹੜੀ ਪੋਰਟਲ 'ਤੇ ਭਰੀ ਸੀ 60,000 ਲਾ ਲਓ, 50,000, ਤੁਹਾਡੀ ਜਿੰਨੀ ਵੀ ਇਨਕਮ ਹੈ ਉਹ ਇਨਕਮ ਫਿਲ ਕਰਨੀ ਹੈ ਜੀ। ਤੇ ਤੁਸੀਂ ਜੇ ਆਪਣੇ ਅਪਲਾਈ ਕਰ ਰਹੇ ਹੋ ਤਾਂ ਤੁਹਾਡਾ ਸੈਲਫ ਆਊਗਾ ਉਰੇ। ਜੇ ਤੁਸੀਂ ਪਿਤਾ ਵੱਲੋਂ ਅਪਲਾਈ ਕਰੋ ਤਾਂ ਬੱਚੇ ਦਾ ਨਾਮ ਜੀ, ਇਹ ਪੰਜਾਬੀ ਵਿੱਚ ਫਿਲ ਕਰਨਾ ਹੈ, ਤੁਹਾਡੀ ਕਾਸਟ ਜੀ, ਤੁਸੀਂ ਕੰਮ ਕੀ ਕਰਦੇ ਹੋ, ਆਮਦਨ ਕਿੰਨੀ ਹੈ ਤੁਹਾਡੀ, ਤੇ ਬੱਚੇ ਦਾ ਨਾਮ। ਤੇ ਤੁਸੀਂ ਫੈਮਿਲੀ ਮੈਂਬਰ ਨੇ ਤੁਹਾਡੇ ਪਰਿਵਾਰ ਵਿੱਚ, ਉਹਨਾਂ ਦਾ ਨਾਮ ਜੀ, ਉਮਰ ਉਹਨਾਂ ਦੀ ਕਿੰਨੀ ਆ, ਤੇ ਤੁਹਾਡਾ ਉਹਨਾਂ ਦਾ ਰਿਸ਼ਤਾ ਕੀ ਆ ਜੀ, ਉਹ ਕੰਮ ਕੀ ਕਰਦੇ ਨੇ, ਕੋਈ ਸਟੱਡੀ, ਬੱਚਾ ਸਟੱਡੀ ਕਰ ਰਿਹਾ ਜੀ, ਕੋਈ ਕੰਮ ਕਰਦਾ ਘਰੇਲੂ, ਤੁਹਾਡੇ ਮਾਤਾ ਪਿਤਾ ਘਰੇਲੂ ਤਾਂ ਘਰੇਲੂ ਜੀ। ਠੀਕ ਹੈ, ਤੇ ਆਮਦਨ ਕਿੰਨੀ ਆ ਉਹਨਾਂ ਦੀ, ਤੁਸੀਂ ਪੈਨ ਕਾਰਡ ਨੰਬਰ ਖਾਲੀ ਛੱਡ ਦੇਣਾ ਜੀ, ਤੇ ਆਮਦਨ ਤੁਸੀਂ ਖਾਲੀ ਛੱਡ ਸਕਦੇ ਹੋ। ਤੇ ਉਰੇ ਆਪਣਾ ਜਿਹੜਾ ਸਾਲ ਹੈ ਜੀ 2024 ਤੋਂ ਲੈ ਕੇ 2025 ਤੱਕ ਵੈਲਿਡ ਹੁੰਦਾ ਜੀ, 31 ਮਾਰਚ ਤੱਕ ਇਹ ਵੈਲਿਡ ਹੁੰਦਾ ਜੀ, ਤੇ ਪੰਜਾਬੀ ਵਿੱਚ ਵੀ ਫਿਲ ਕਰਨਾ ਜੀ। ਠੀਕ ਹੈ, ਤੇ ਤੁਸੀਂ ਤੁਹਾਨੂੰ ਆਮਦਨ ਕਿੱਥੋਂ ਆ ਰਹੀ ਹੈ, ਤੁਹਾਡੇ ਕੋਲ ਜ਼ਮੀਨ ਹੈ, ਕੋਈ ਰਿਹਾਇਸ਼ ਪ੍ਰਾਪਰਟੀ ਹੈ, ਕੁਛ ਵੀ ਹੈ, ਤੁਹਾਨੂੰ ਕਿਰਾਏ ਤੁਸੀਂ ਦੇ ਰਹੇ ਹੋ। ਠੀਕ ਹੈ, ਤੁਹਾਨੂੰ ਉੱਥੇ ਇਨਕਮ ਜਿਹੜੀ 60,000, 50, ਤੁਹਾਡੀ ਜਿੰਨੀ ਵੀ ਇਨਕਮ ਹੈ ਤੁਹਾਨੂੰ ਕਿੱਥੋਂ ਆ ਰਹੀ, ਤੁਸੀਂ ਉਹ ਫਿਲ ਕਰਨੀ ਹੈ ਉਰੇ। ਤੁਸੀਂ ਉਰੇ ਕੁੱਲ ਆਮਦਨ 'ਤੇ 60,000, 50,000 ਪਾ ਕੇ ਤੁਸੀਂ ਟੋਟਲ 'ਤੇ ਤੁਸੀਂ ਪਾ ਸਕਦੇ ਹੋ, ਸਾਰਿਆਂ ਨੂੰ ਖਾਲੀ ਛੱਡ ਸਕਦੇ ਹੋ ਜੀ। ਠੀਕ ਹੈ ਜੀ, ਤੇ ਨੀਚੇ ਆਪਣਾ ਜੀ ਤੁਹਾਡੇ ਸਿਗਨੇਚਰ ਹੋ ਜਾਣਗੇ। ਤੇ ਜਿਹੜੀ ਵੈਰੀਫਿਕੇਸ਼ਨ ਰਿਪੋਰਟ ਆਈ ਤਾਂ ਤੁਸੀਂ ਤੁਹਾਡਾ ਨਾਮ ਆ ਜਾਊਗਾ ਜੀ, ਤੁਹਾਡੇ ਪਿਤਾ ਨਾਮ, ਐਡਰੈਸ ਜੀ, ਤੇ ਕਾਸਟ ਆ ਗਈ ਆਪਣੀ, ਤੇ ਉਹ ਕੰਮ ਕੀ ਕਰਦੇ ਨੇ, ਇਨਕਮ ਕਿੰਨੀ ਆਈ, ਇਹ ਪੰਜਾਬੀ ਵਿੱਚ ਫਿਲ ਕਰਨਾ ਸਾਰਾ ਜੀ। ਠੀਕ ਹੈ ਜੀ, ਤੇ ਆਪਣੇ ਜਿਹੜਾ ਉਰੇ ਨੰਬਰਦਾਰ ਸਰਪੰਚ ਜਿਹੜੇ ਤੁਸੀਂ ਸਾਈਨ ਕਰਵਾਉਣੇ ਨੇ, ਤੁਸੀਂ ਸਟੈਂਪ ਲਵਾਉਣੀ ਆ, ਤਾਂ ਉਰੇ ਤੁਸੀਂ ਨੰਬਰਦਾਰ ਦੇ ਸਿਗਨੇਚਰ, ਨਾਮ ਉਹਨਾਂ ਦਾ ਜੀ, ਠੀਕ ਹੈ, ਉਹਨਾਂ ਦਾ ਪਿੰਡ, ਤੇ ਤੁਹਾਡਾ ਉਰੇ ਤੁਹਾਡਾ ਨਾਮ ਆ ਜਾਊਗਾ ਜੀ, ਜਾਂ ਤੁਹਾਡੇ ਪਿਤਾ ਨਾਮ, ਉਰੇ ਤੁਹਾਡੇ ਪਿਤਾ ਨਾਮ ਆ ਜਾਊਗਾ ਜੀ, ਐਡਰੈਸ ਆ ਜਾਊਗਾ ਜੀ, ਤੇ ਆਪਣਾ ਜੀ ਉਹ ਕਾਸਟ ਕੀ ਆ ਉਹਨਾਂ ਦੀ, ਠੀਕ ਹੈ, ਤੇ ਇਹ ਕੰਮ ਕੀ ਕਰਦੇ ਨੇ, ਇਨਕਮ ਕਿੰਨੀ ਆ ਜੀ, ਇਹ ਪੰਜਾਬੀ ਵਿੱਚ ਫਿਲ ਕਰਨਾ ਸਾਰਾ ਤੁਸੀਂ ਨੇ। ਉਰੇ ਨੰਬਰਦਾਰ ਦਾ ਨਾਮ ਜੀ ਤੇ ਐਡਰੈਸ ਵਗੈਰਾ ਉਹਨਾਂ ਦਾ ਜੀ ਸਾਰਾ ਪੰਜਾਬੀ ਫਿਲ ਕਰਨ ਤੋਂ ਬਾਅਦ ਵੀ ਤੁਸੀਂ ਉਰੇ ਸਿਗਨੇਚਰ ਤੇ ਸਟੈਂਪ ਲਵਾਉਣੀ ਹੈ ਜੀ। ਤੇ ਤੁਸੀਂ ਨੰਬਰਦਾਰ ਹੈ ਸਰਪੰਚ ਦੀ ਮੋਹਰ ਲਵਾ ਸਕਦੇ ਹੋ, ਤੇ ਉਰੇ ਆਪਣਾ ਉਹਨਾਂ ਨੇ ਸਿਗਨੇਚਰ ਕਰਨੇ ਨੇ। ਤੇ ਤੁਹਾਨੂੰ ਹੁਣ ਜਿਹੜੀ ਆਪਣੇ ਪਟਵਾਰੀ ਦੇ ਸਿਗਨੇਚਰ ਕਰਾਉਣ ਦੀ ਕੋਈ ਲੋੜ ਨਹੀਂ, ਉਹ ਔਨਲਾਈਨ ਪੋਰਟਲ 'ਤੇ ਹੀ ਵੈਰੀਫਿਕੇਸ਼ਨ ਕਰ ਦੇਣਗੇ ਜੀ। ਠੀਕ ਹੈ, ਇਹ ਤੋਂ ਤੁਸੀਂ ਜਿਹੜਾ ਫਾਰਮ ਹੈ ਸਾਰਾ ਧਿਆਨ ਨਾਲ ਫਿਲ ਕਰਨਾ ਜੀ। ਤੇ ਤੁਸੀਂ ਇੱਥੇ ਆਪਣਾ ਇਨਕਮ ਸਰਟੀਫਿਕੇਟ ਆਪਾਂ ਨੇ ਅਪਲਾਈ ਕੀਤਾ ਸੀਗਾ ਪਿਛਲੀ ਵੀਡੀਓ ਵਿੱਚ, ਤੁਸੀਂ ਉੱਥੇ ਆ ਕੇ ਇਹਨਾਂ ਡਾਕੂਮੈਂਟ ਨੂੰ ਅਪਲੋਡ ਕਰਨਾ ਜੀ। ਇੱਕ ਵੈਰੀਫਿਕੇਸ਼ਨ ਰਿਪੋਰਟ ਡਾਊਨਲੋਡ ਯਾਨੀ ਕਿ ਅਪਲੋਡ ਹੋਊਗੀ ਜੀ, ਤੇ ਆਪਣਾ ਸੈਲਫ ਡਿਕਲੇਰੇਸ਼ਨ ਫਾਰਮ, ਠੀਕ ਹੈ ਨਾ ਜੀ, ਤੇ ਇਹ ਅਪਲੋਡ ਹੋਊਗਾ ਜੀ। ਇਹ ਦੋਨੋਂ ਫਾਰਮ ਅਪਲੋਡ ਹੋਣਗੇ ਉੱਥੇ ਜੀ।